ਅੱਜ ਬੜੀ ਵੱਡੀ ਇੱਕ ਚਰਚਾ ਚੱਲ ਰਹੀ ਆ ਭਾਵੇਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ ਪੰਛੀਆਂ ਤਾਂ ਕਸ਼ਟਾਵਾਂ ਚੱਲਦੀਆਂ ਰਹਿੰਦੀਆਂ ਨੇ ਪਰ ਕਾਲ ਤੱਕ ਸਾਹਬ ਤੇ ਚਿੱਠੀਆਂ ਦੇ ਦੌਰ ਦੀਆਂ ਕਾਫੀ ਵੱਡੀਆਂ ਚਰਚਾਵਾਂ ਨੇ ਮੈਂ ਇੱਥੇ ਮੀਟਿੰਗ ਆਪਣੀ ਕਾਨਫਰੰਸ ਪ੍ਰੈਸ ਕਾਨਫਰੰਸ ਪਲੱਸ ਮਿਲਣੀ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬੀ ਜੀ ਕਹ ਕਹਦੇ ਆ ਕਿ ਮੇਰਾ ਨਿੱਜੀ ਤੌਰ ਤੇ ਬੀਬੀ ਜਗੀਰ ਕੌਰ ਦੇ ਮਸਲੇ ਦਾ ਕੋਈ ਇਸ਼ੂ ਨਹੀਂ ਹੈ ਚਿੱਠੀ ਨੇ ਪਾਈ ਆ ਉਹਦਾ ਕੀ ਜਵਾਬ ਦੇਣਾ ਹੈ ਤੇ ਕੀ ਉਹਨੂੰ ਸਜ਼ਾ ਲੱਗਣੀ ਹੈ ਮੇਰਾ ਇਹ ਵਿਸ਼ਾ ਨਹੀਂ ਹੈ ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚਿੱਠੀਆਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ ਵੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਦੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਦੋਂ ਫੋਟੋ ਕਰਾ ਕੇ ਉਸ ਤੋਂ ਫਾਰਗ ਹੋ ਜਾਂਦਾ ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਕਰੇ ਅਸੀਂ ਬਹੁਤ ਵੱਡੀ ਆਸਤ ਕਰਦੇ ਆ ਪਰ ਉਹਨਾਂ ਵੱਡਾ ਸਾਥ ਨਹੀਂ ਦਿੰਦੇ ਜਿਹੜੀ ਗੱਲ ਆਮ ਆਵਾਮ ਦੇ ਅੰਦਰ ਚੱਟਿਆ ਹੁਣ ਇਹ ਇੱਕ ਦੌਰ ਚੱਲਿਆ ਚਿੱਠੀ ਆਈ ਅਕਾਲੀ ਦਲ ਤੋਂ ਲਾਂਬੇ ਹੋਏ ਜਿਹੜੇ ਵੱਡੇ ਲੀਡਰ ਸੀ ਉਹਨਾਂ ਨੇ ਇੱਕ ਚਿੱਠੀ ਭਾਈ ਉਹਦੇ ਚ ਉਹਨਾਂ ਨੇ ਲਿਖਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮਿਆਂ ਤੋਂ 8-10 ਇਲੈਕਸ਼ਨਾਂ ਲੜੀਆਂ ਪਰ ਹੁਣ ਜਦੋਂ ਸਾਰਾ ਕੁਝ ਬਿਲਕੁਲ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਬੜਾ ਉਤਰਾਚ ਆ ਗਿਆ ਅਕਾਲੀ ਦਲ ਤੇ ਹੁਣ ਸਾਨੂੰ ਇਸ ਗੱਲ ਦੀ ਸੋਝੀ ਵੀ ਆਈ ਆ ਤੇ ਸਾਡੀ ਜ਼ਮੀਰ ਵੀ ਜਾਗੀ ਆ ਅਸੀਂ ਉਦੋਂ ਸਰਕਾਰਾਂ ਦੇ ਵੀ ਨਾਲ ਰਹੇ ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ ਸਰਕਾਰਾਂ ਦੇ ਵੀ ਨਾਲ ਰਹੇ ਤੇ ਪਰ ਅਸੀਂ ਸਾਰਾ ਕੁਝ ਦੇਖਿਆ ਅਸੀਂ ਬੋਲ ਨਹੀਂ ਸਕੇ ਅੱਜ ਅਸੀਂ ਬੋਲ ਰਹੇ ਆ ਵੀ ਅਸੀਂ ਉਸ ਸਮੇਂ ਦੇ ਵਿੱਚ ਜੁੜੀਆਂ ਕ੍ਰੀਤੀਆਂ ਹੋਈਆਂ ਸਰਕਾਰਾਂ ਵਲੇ ਜੋ ਮਾਰੇ ਚੱਲੋ ਵੀ ਪੰਥਕ ਜਜ਼ਬਿਆਂ ਦੇ ਖਿਲਾਫ ਸੰਗ ਦੀਆਂ ਭਾਵਨਾਵਾਂ ਦੇ ਖਿਲਾਫ ਜਿਹੜੇ ਫੈਸਲੇ ਹੋਏ ਉਹ ਦੇ ਵਿੱਚ ਜਿਹੜੀ ਸ਼ਾਮਲ ਸੀਗੇ ਪਰ ਅੱਜ ਅਸੀਂ ਇਹ ਕਹਿੰਦੇ ਆ ਕਿ ਅਸੀਂ ਉਹਦੇ ਸ਼ਾਮਲ ਸੀ ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁਖੀ ਆ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਸੀ ਤੇ ਉਹਨੂੰ ਫਾਹੇ ਲਵਾਉਣਾ ਚਾਹੀਦਾ ਮਾਫ ਕਰਨਾ ਮੇਰਾ ਸ਼ਬਦ ਫਾਹੇ ਨੂੰ ਵੱਖਰਾ ਨਾ ਲਿਆ ਜਾਵੇ ਮੈਂ ਗੱਲ ਕਰਦਾ ਕਿ ਇਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਤਾਂ ਉਸ ਤੋਂ ਬਾਅਦ ਕਾਲ ਤਖਸਾਬ ਨੇ ਉਹ ਤੇ ਤੁਰੰਤ ਐਕਸ਼ਨ ਲਿਆ ਤੇ ਐਕਸ਼ਨ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ 15 ਦਿਨਾਂ ਦੇ ਅੰਦਰ ਆਪਦਾ ਆ ਕੇ ਸਪਸ਼ਟੀਕਰਨ ਦਿਓ ਉਹਨੇ 15 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਸ਼ਾਇਦ ਆਪਣਾ ਇਹ ਸਪਸ਼ਟੀਕਰਨ ਦਿੱਤਾ ਤੇ ਉਹਦੇ ਆਦੇ ਸਪਸ਼ਟੀਕਰਨ ਦੇਣ ਤੇ ਇੱਕ ਸ਼ਬਦ ਉਹਨੇ ਵਰਤਿਆ ਕਿ ਮਲਪੂਰਨ ਸਮਰਪਣ ਕੀਤਾ ਸੁਖਵੀਰ ਸਿੰਘ ਬਾਦਲ ਨੇ ਪੂਰਨ ਸਮਰਪਣ ਕੀਤਾ ਆਕਾਲ ਤਖ ਦਾ ਸਤਕਾਰ ਕੀਤਾ ਲਾਜ ਪੜਨਾ ਪਾ ਕੇ ਉਹਨੇ ਕਿਹਾ ਕਿ ਮੈਂ ਕੋਈ ਦਲੀਲ ਨਹੀਂ ਕਰਨੀ ਕੋਈ ਅਪੀਲ ਨਹੀਂ ਕਰਨੀ ਕੋਈ ਜਾਣੇ ਅਣਜਾਣੇ ਦਾ ਸ਼ਬਦ ਨਹੀਂ ਵਰਤਣਾ ਉਹ ਕਹਿੰਦਾ ਸਰਕਾਰ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਹੇ ਭਾਵੇਂ ਦੂਜੇ ਭਰਾਵਾਂ ਨੇ ਕਿਹਾ ਕਿ ਸਾਥ ਦਤਾ ਉਹ ਕਹਿੰਦਾ ਜੋ ਕੁਛ ਹੈਗਾ ਮੈਂ ਆਪਦੀ ਝੋਲੀ ਪੁਆਣਾ। ਗੱਲ ਬਹੁਤ ਵੱਡੀ ਸੀ ਵੀ ਕਾਲ ਤੱਕ ਜੋ ਮਰਜੀ ਮੈਨੂੰ ਸਜ਼ਾ ਲਾਵੇ ਤੇ ਮੈਂ ਮੰਨ ਲਓ ਤੁਹਾਡੇ ਮੈਂ ਕਾਲ ਤੱਕ ਸਾਹਿਬ ਉਸ ਮਰ ਪਰ। ਉਹ ਉਦੋਂ ਬਾਅਦ ਕਾਲ ਤੱਕ ਸਾਹਿਬ ਨੇ ਉਹਨੂੰ ਤਨਖਾਹਿਆ ਦੇ ਦਿੱਤਾ। ਤੇ ਤਨਖਾਹਿਆ ਦੇਣ ਤੋਂ ਬਾਅਦ ਉਹ ਆਪਣੀਆਂ ਸਿਆਸੀ ਰਜਾਇਮਿਆਂ ਨੂੰ ਬੰਦ ਕਰਕੇ ਬੜੇ ਵੱਡੇ ਦੇਖੋ ਪਾਰਟੀਆਂ ਕੋਈ ਵੀ ਹੁੰਦੀਆਂ ਨੇ ਸਿਆਸੀ ਰਜਾਇਮੇ ਬੜੇ ਜ਼ਰੂਰੀ ਹੁੰਦੇ ਆ ਜੇ ਲੀਡਰ ਹੀ ਕਰੇ ਬਾਹਰ ਤੇ ਆਪਣੇ ਆਪ ਨੂੰ ਸਿਆਸੀ ਜਿਵੇਂ ਬੰਦ ਕਰਕੇ ਆਪਣੀ ਥਾਂ ਦੇ ਉੱਤੇ ਬਲਵਿੰਦਰ ਸਿੰਘ ਭੌਂਦਰ ਨੂੰ ਐਕਟਿੰਗ ਪ੍ਰਧਾਨ ਉਹਨਾਂ ਨੇ ਬਣਾਤਾ ਉਹ ਆਪ ਦੀਆਂ ਸਿਆਸੀ ਸਰਗਰਮੀਆਂ ਠੱਪ ਕਰਕੇ ਆਪਣੇ ਘਰੇ ਬੈਠੇ ਆ ਤੇ ਇੱਕ ਵੀ ਲਾਂਭਾ ਨਹੀਂ ਦਿੱਤਾ ਕਾਲ ਤਖਤ ਸਾਹਿਬ ਨੂੰ ਜਾਂ ਬਾਕੀ ਜਹਦਰ ਸਾਹਿਬਾਂ ਨੂੰ ਕਿ ਤੁਸੀਂ ਮੈਨੂੰ ਐਦਾਂ ਕਰਤਾ ਤੁਸੀਂ ਉਦਾਂ ਕਰਤਾ ਬੜੇ ਲੋਕਾਂ ਨੇ ਆਪਸ ਵਿੱਚ ਕਾਰਨਾਫੂਸੀ ਕੀਤੀ ਇਹ ਬਣਦੀ ਨਹੀਂ ਸਜ਼ਾ ਕਿਵੇਂ ਬਣਦੀ ਆ ਵਿਧਾਨ ਮੁਤਾਬਕ ਕੀ ਆ ਬਹੁਤ ਕੁਝ ਹੋਇਆ ਪਰ ਨਾ ਅਕਾਲੀ ਦਲ ਨੇ ਨਾ ਸੁਖਵੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਨੂੰ ਜਿਹੜੀ ਤੁਸੀਂ ਸਜ਼ਾ ਸੁਣਾਈ ਆ ਇਹ ਬਣਦੀ ਆ ਜਾਂ ਨਹੀਂ ਬਣ ਉਹਨੇ ਆਖਿਆ ਮੈਂ ਆਕਾਲ ਤਖਤ ਨੂੰ ਸਮਰਪਿਤ ਆ ਤੇ ਮੌਤ ਵਧੀਆ ਗੱਲ ਹੋਈ ਜਿਹੜੇ ਲੋਕ ਜਿਹੜੇ ਆ ਉਹ ਸ਼ਿਕਾਇਤ ਲੈ ਕੇ ਗਏ ਸੀ ਤੇ ਦੂਜੇ ਆਮ ਆਵਾਮ ਸੰਗਤ ਜਿਹੜੀ ਆ ਉਹਨਾਂ ਨੇ ਕਿਹਾ ਕਿ ਜ਼ਥੇਦਾਰ ਸਾਹਿਬ ਦਾ ਫੈਸਲਾ ਬਹੁਤ ਚੰਗਾ ਤੇ ਪ੍ਰਵਾਨਤਾ ਤੇ ਸ਼ਲਾਘਾ ਹੋਈ ਬੜੇ ਦੌਰ ਚੱਲੇ ਬਿਆਨਬਾਜ਼ੀ ਆਈ ਬਾਈਟਾਂ ਆਈਆਂ ਸਾਰਿਆਂ ਨੇ ਸੰਤੋਖੀ ਦਾ ਪ੍ਰਤਾਵਾ ਕੀਤਾ ਚੰਗੀ ਗੱਲ ਸੀ ਕਿਉਂਕਿ ਜਥੇਦਾਰਾਂ ਨੇ ਜਿਹੜਾ ਫੈਸਲਾ ਲਿਆ ਉਹ ਇੱਕ ਚੰਗਾ ਫੈਸਲਾ ਸੀ ਮੈਂ ਇਹ ਗੱਲ ਕਹੂੰਗਾ ਕਿ ਜਥੇਦਾਰ ਕੋਈ ਵੀ ਫੈਸਲਾ ਲੈਣ ਉਹ ਚੰਗਾ ਹੀ ਹੋਊ ਚੰਗਾ ਹੀ ਹੁੰਦਾ ਉਹ ਇਸ ਕਰਕੇ ਇਹ ਗੱਲ ਠੀਕ ਹੋਈ ਉਸ ਤੋਂ ਬਾਅਦ ਇੱਕ ਵਹਿਮ ਪੈਦਾ ਹੋ ਗਿਆ ਕਿ ਜਥੇਦਾਰ ਸਜ਼ਾ ਘੱਟ ਨਾ ਲਾ ਦੇਣ ਸਜ਼ਾ ਵਧਾ ਨਾ ਦੇਣ ਮੈਂ ਕਿਛੀਆਂ ਦੇ ਦੌਰ ਦੀ ਗੱਲ ਕਰਦਾ ਤੇ ਫਿਰ ਬਿਆਨ ਦੇਣੇ ਸ਼ੁਰੂ ਹੋਏ ਕਿ ਜਥੇਦਾਰ ਸਾਹਿਬ ਵੇਖਿਓ ਕਿਤੇ ਤਾਲਟਖਨ ਸਾਹਿਬ ਦਾ ਜਿਹੜਾ ਸਨਮਾਨ ਆ ਉਹ ਕਿਤੇ ਡੇਕ ਨਾ ਦਿਓ ਤੇ ਫਲਾਣਾ ਨਾ ਕਰ ਦਿਓ ਇਹਦੀਆਂ ਚਿੱਠੀਆਂ ਦਾ ਇੱਕ ਦੌਰ ਚੱਲਿਆ ਅੱਜ ਤੂੰ ਜਾ ਪਰਸੋਂ ਮੈਂ ਜਾਉਂ ਚੌਕੇ ਫਰਾਨਾ ਜਾਏਗਾ ਇਹ ਇੱਕ ਦੌਰ ਚੱਲਿਆ ਕਿ ਜਫੇਦਾਰ ਸਾਹਿਬ ਤੁਸੀਂ ਵੇਖੋ ਕਿ ਦੇ ਇਦਾਂ ਨਾ ਕਰਦੇ ਤੇ ਇਹ ਬੜੀ ਇਹ ਵੀ ਇੱਕ ਮਾਰੀ ਗੱਲ ਹੋਈ ਕਿਉਂਕਿ ਜਫੇਦਾਰ ਸਾਹਿਬ ਤੇ ਇਤਵਾਰ ਨਹੀਂ ਕੀਤਾ ਜਿਨ੍ਹਾਂ ਨੂੰ ਸਾਨੂੰ ਸਭ ਉਹ ਤੇ ਕਰਨਾ ਚਾਹੀਦਾ ਸੀ ਤੇ ਹੁਣ ਇੱਕ ਚਿੱਠੀ ਆਈ ਇਹਨਾਂ ਚਿੱਠੀਆਂ ਦੇ ਦੌਰਾਂ ਵਿੱਚ ਇਕੱਲੀ ਆਗੂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਦਿੱਤਾ ਕਿਸੇ ਨੇ ਬਲਵਿੰਦਰ ਸਿੰਘ ਭੋਦਰ ਦੇ ਖਿਲਾਫ ਦਿੱਤਾ ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦੇਤਾ ਕਿਸ ਨੇ ਚੰਦੂ ਮਾਜਰਾ ਦੇ ਖਿਲਾਫ ਦੇਤਾ ਤੇ ਇਸ ਚਿੱਠੀ ਦੇ ਦੌਰਾਨ ਇੱਕ ਇੱਕ ਬੀਬੀ ਜ਼ਗੀਰ ਕੌਰ ਦੇ ਖਿਲਾਫ ਵੀ ਇੱਕ ਚਿੱਠੀ ਆ ਗਈ। ਤੋਂ ਉਹ ਚਿੱਠੀ ਆਉਣ ਤੋਂ ਬਾਅਦ ਇਹ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਨ੍ਹਾਂ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਬੀਬੀ ਜ਼ਗੀਰ ਕੌਰ ਜੀ ਜਿਹੜੇ ਮੇਰੇ ਬੜੇ ਸਤਕਾਰਯੋਗ ਆ ਉਹਨਾਂ ਦੀ ਗਵਾਹੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਹੋਣ ਦੇ ਨਾਤੇ ਮੈਂ ਉਹਨਾਂ ਦੇ ਮੈਂਬਰ ਹੋ ਕੇ ਮੈਂ ਕੰਮ ਕੀਤੀ ਆ ਬਹੁਤ ਖੁਸ਼ ਆ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਰਹਿ ਬੜਾ ਉਹਨਾਂ ਨੇ ਹੰਡਾਇਆ ਵੀ ਆ ਬੀਬੀ ਜੀ ਕਹਿੰਦੇ ਆ ਕਿ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ ਇਹ ਜਿਹੜਾ ਕੁਝ ਐਵੇਂ ਝੱਖ ਮਾਰਦੇ ਆ ਸ਼ਬਦ ਇਹੋ ਜਿਹੇ ਕੋ ਵਰਤਿਆ ਉਹਨਾਂ ਨੇ ਤੇ ਮੈਂ ਅਕਾਲ ਤਖਤ ਸਾਹਿਬ ਤੇ ਜਾ ਰਹੀ ਆ ਵੇਖੋ ਉਹਨਾਂ ਦਾ ਬੜਾ ਸਰਕਾਰ ਆ ਮੈਂ ਤਾਂ ਕਰਨਾ ਤੇ ਉਹਨਾਂ ਦੀ ਗੱਲ ਨੂੰ ਉਲੱਦ ਕੇ ਸਾਡੇ ਕਈ ਬੜੇ ਸੀਨੀਅਰ ਕਾਲੀਆ ਗੂ ਜਿਨ੍ਹਾਂ ਨੂੰ ਅਸੀਂ ਸਮਝਦੇ ਆ ਕਿ ਪੰਥ ਦੀ ਵੱਡੀ ਮੰਨ ਲਓ ਉਹ ਹੈ ਵੱਡੇ ਹਿੱਤ ਚ ਕੰਮ ਕਰਦੇ ਆ ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਮ ਬਡਾਲਾ ਸਾਹਿਬ ਮੈਂ ਬਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਬੜੀ ਗੱਲ ਬੜੀ ਨੁਕਤਾ ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਿਹਾ ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਇੱਕ ਔਰਤ ਆ ਇੱਕ ਇਦਾਂ ਵਾ ਤੇ ਉਹ ਤਾਲਪਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ ਮਤਲਬ ਮੈਨੂੰ ਚੁਣੌਤੀ ਕਹਿਦਾਂਗਾ ਕਿ ਤੁਸੀਂ ਫੈਸਲਾ ਗਲਤ ਕੀਤਾ ਜੀ ਚਿੱਠੀ ਕਿਉਂ ਦਿੱਤੀ ਜਦੋਂ ਕਿ ਮੈਂ ਪਹਿਲਾਂ ਹੀ ਕਹਿਦਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੇ ਕੀ ਨੇ ਉਹਦਾ ਸ਼ਿਕਾਇਤ ਦਿੱਤੀ ਦੇ ਕੀ ਉਹ ਸ਼ਿਕਾਇਤ ਦਾ ਹੋਣਾ ਮੇਰੇ ਲਈ ਸਤਿਕਾਰਯੋਗ ਆ ਇਹ ਗੱਲ ਬਹੁਤ ਮਾੜੀ ਆ ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਵੀਰ ਸਿੰਘ ਬਾਦਲ ਜਿਹਦੇ ਨਾਲੇ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਆਇਆ ਤੇ ਅਖਬਾਰੀ ਖਬਰਾਂ ਵੀ ਨੇ ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੁਸ਼ਣ ਕਈ ਤਰ੍ਹਾਂ ਦੇ ਹੋਣਗੇ ਆਪਾਂ ਜੀ ਨੂੰ ਇਸ ਗੱਲ ਜੀ ਨਾ ਉਹ ਤਾਂ ਹੱਥ ਬੰਨ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਕਾਰ ਮਾਣ ਮਰਯਾਦਾ ਦੇ ਵਿੱਚਾ ਨਾਲ ਉਹਦਾ ਸਮੂੱਚਾ ਕਾਹਲੀ ਗੱਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਆ ਕਿ ਅਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ ਵੱਖਰੀ ਗੱਲ ਹੈ ਸਮਰਪਣ ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ ਉਹ ਦੋਸ਼ਾਂ ਨੂੰ ਮੰਨ ਵੀ ਰਿਹਾ ਹੈ। ਉਹ মিডিਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ। ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇਟੇ ਦੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਤੇ। ਪਰ ਇਹ ਬਨਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ। ਤੁਸੀਂ ਜ세ਦਾਰ ਸਾਹਿਬ ਨੂੰ ਜਿਆਜਕਾਰ ਕੀਤੀ। ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ। ਤੇ ਅਜੇ ਗੱਲ ਕਿਹਦੀ ਗੱਲ ਨੂੰ ਤੁਸੀਂ ਉਠਾ ਰਹੇ ਹੋ? ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਨ ਜਥੇਦਾਰ ਜਿਹੜੇ ਨੇ ਕਾਲ ਤੱਕ ਸਾਹ ਦੇ ਉਹ ਸਾਡੇ ਦੀ ਸਤਕਾਰਯੋਗ ਹੈ ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ ਕਿਨਾ ਸਿੰਘ ਸਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਿਓਗੇ ਉਸ ਗੱਲ ਦਾ ਗੱਤਵਾ ਵਿਰੋਧ ਕਰੋਗੇ ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰਦੇ ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪ ਦੀ ਜੇ ਕੋਈ ਗੱਲ ਕਹੀ ਜਾ ਰਹੀ ਹੈ ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ ਚ ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ ਚ ਹੁੰਦੇ ਤੇ ਕਹਿੰਦੇ ਕਾਲੀ ਦਲ ਦੇ ਪ੍ਰਭਾਵ ਚ ਆ ਤਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨੂੰ ਤਰਖਾਈਆ ਨਾ ਦਿੰਦੇ ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ ਜਿਨ੍ਹਾਂ ਨੇ ਚਿੱਠੀ ਦਿੱਤੀ ਆ ਉਹਨਾਂ ਨੇ ਇਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਉਹਨਾਂ ਦਿੱਤਾ ਬਰਾਬਰ ਤੇ ਫਿਰ ਮੈਂ ਤਾਂ ਇਹ ਕਹਿਣਾ ਜੇ ਇਹ ਗੱਲ ਹੈ ਜਥੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਸਦਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਦੇ ਸਾਰੇ ਗੱਲ ਸ਼ਾਮਿਲ ਆ ਉਹਨਾਂ ਨੇ ਮੰਨ ਕੇ ਕਿ ਚਿੱਠੀ ਵੇਖ ਦਿੱਤੀ ਐ ਸਾਈਨ ਕਰਦੇ ਆ ਤੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਦੀ ਗੱਲ ਕਰ ਦਿੰਦੇ ਆ ਜਦੋਂ ਜਸੇਵਰ ਸੁਖਬੀਰ ਸਿੰਘ ਬਾਦਲ ਨੂੰ ਤਰਖਾਈਆ ਦਿੰਦੇ ਆ ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ ਸੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਰਾਂ ਸੇਵਕ ਹੋਣ ਦੇ ਨਾਤੇ ਬੇਇੱਜ਼ਤੀ ਕਰਦਾ ਤੁਸੀਂ ਲੋਕ ਜਿਹੜੇ ਆ ਤੁਹਾਡਾ ਜੀਵਨ ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕੀ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਸਰ ਅਕਾਲ ਤਖਸਰ ਦੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਕਾਰਯੋਗ ਆ ਤੋਂ ਮੈਂ ਬੇਨਤੀ ਕਰਦਾ ਹਾਂ ਆਤਮਨ ਕੇ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਬਤਾ ਰੱਖੀਏ ਆਪਣੇ ਆਪ ਦੇ ਵਿੱਚ ਇੱਕ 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 ਲੀਗ ਮਾਰ ਕੇ ਰੱਖੀਏ ਇੱਕ ਰਾਮਕਾਰ ਰੱਖੀਏ ਜਹਦਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਥੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਨ ਜਥੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ ਤੋਂ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਰਾ ਸੀ ਕਿ ਜਥੇਦਾਰ ਸਾਹਿਬ ਤੇ ਤੇ ਜਥੇਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਦੇ ਟਿੱਪਣੀ ਕਰਦੇ ਆ ਤੇ ਇਹ ਗੱਲ ਚੋਬਾਂ ਨਹੀਂ ਜੁਲੀ ਮੈਂ ਤਾਂ ਹੱਥ ਬੰਨ੍ਹ ਕੇ مشورہ ਦੇ ਸਕਦਾ ਤੁਹਾਡੀ ਕੋਈ ਮੈਨੂੰ ਮੈਂ ਕਿਉਂਕਿ ਤੁਹਾਡਾ ਮੈਂ ਸਭ ਦਾ ਸਤਕਾਰ ਕਰਦਾ ਇੱਕ ਸਿੱਖੋਂ ਦੇ ਨਾਤੇ ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਆਈਆਂ ਅਸੀਂ ਇਸ ਨੂੰ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਕਿ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ ਇਹ ਫੈਸਲਾ ਜਹਦਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ ਕਦੋਂ ਕਰਦੇ ਨੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਸਾਨੂੰ ਸਾਰੀਆਂ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਹੈ ਉਹ ਬਿਲਕੁਲ ਹਟ ਕੇ ਹੁੰਦਾ ਹੈ ਕੰਗਨਾ ਮੌਤ ਆਪਣੀ ਬਿਆਨਬਾਜ਼ੀ ਕਰਕੇ ਸੱਟ ਚੱਲ ਗਈ ਅੱਜ ਦੇ ਵੱਲੋਂ ਫਿਰ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਇਹ ਗਲਤੀ ਜਲਦੀ ਦੇ ਮੌਕੇ ਤੇ اور ਮਹਾਤਮਾ ਗਾਂਧੀ ਜੀ ਨੇ ਟਿੱਪਣੀ ਕੀਤੀ ਦੇਖੋ ਜੀ ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ ਇਹ ਜਿਹੜਾ ਸਿੱਖ ਆਵਾਮ ਆ ਉਹ ਅੱਜ ਦਾ ਨਹੀਂ ਕਹਿੰਦਾ ਤਾਂ ਬਹੁਤ ਦਿਨ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਤੁਹਾਡਾ ਪਿਤਾ ਕੌਣ ਆ ਆ ਅਸੀਂ ਦੱਸਦੇ ਆ ਕਿ ਗੁਰਗੋਬਨ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਹਿਬਕੌਰ ਤੇ ਵਾਸੀ ਆਨੰਦਪੁਰ ਸਾਹਿਬ ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ ਦੂਜੀ ਗੱਲ ਗਾਂਧੀ ਨਾਲ ਤਾਂ ਸਾਡਾ ਰਾਂਝੀ ਬਹੁਤ ਵੱਡਾ ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਹ ਸਾਹਿਬ ਅਖੇ ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ ਜੇ ਸਿੱਖਾਂ ਦੇ ਬੋਲ ਬਾਲੇ ਜਿਹੜਾ ਅਸੀਂ ਖਿੱਤਾ ਦਵਾਏ ਉਹਦੇ 'ਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ ਤੇ ਗਾਂਧੀ ਭੱਜ ਗਿਆ ਤੇ ਬਾਕੀ ਦਾ ਗੱਲਾਂ ਸੁਣਦੇ ਆ ਆਪਾਂ ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜੇ ਲੋਕ ਉਹਨਾਂ ਦੇ ਲਈ ਮੋਨ ਵੀ ਧਾਰਿਆ ਬਹੁਤ ਕੁਝ ਕੀਤਾ ਉਹ ਕੰਗਣਾ ਤਾਂ ਵਿਚਾਰੀ ਅੱਜ ਕਹਿੰਦੀ ਆ ਪਤਾ ਨਹੀਂ ਕੀ ਉਹਨੇ ਕਹਿਣਾ ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ ਜਿਹਦੇ ਲਈ ਸਾਡੇ ਮੰਚ 'ਚ ਕੋਈ ਸਤਿਕਾਰ ਨਹੀਂ ਦੇਖੋ ਜੀ ਬੜੀ ਬੜੀ ਮਾੜੀ ਗੱਲ ਆ ਇੰਨਾ ਵੱਡਾ ਅਫਸੋਸ ਆ ਕਿ ਇਹਦਾ ਵਿਰੋਧ ਕਰਨ ਨੂੰ ਵੀ ਹੁਣ ਜੀ ਨਹੀਂ ਕਰਦਾ ਕਿਉਂਕਿ ਜਦੋਂ ਇੰਨਾ ਭਾਜਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ ਜਿਹਨੂੰ ਅਸੀਂ ਨਿਰਪੱਖ ਕਹਿੰਦੇ ਆ ਨਿਰਪੱਖ ਟੂਣਾ ਕਰਾਏਗਾ ਤੇ ਚੋਣ ਕਮਿਸ਼ਨ ਨਹੀਂ ਇਸ ਗੱਲ ਹੀ ਬੈਣ ਬਜਾ ਲੈ ਕੇ ਮੂਹਰੇ ਜਾਵੜੇ ਸਨਾਰੀਆ ਜੇਲ੍ਹ ਦੇ ਮੂਹਰੇ ਕਿ ਹਾਂ ਉਹ ਬਾਬਾ ਜੀ ਅਸੀਂ ਤੁਹਾਨੂੰ ਬਾਹਰ ਲੈ ਕੇ ਆਉਣੇ ਆ ਤੇ ਫਿਰ ਕੀ ਕਰੇਗਾ ਇਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਭਾਜਪਾ ਨੇ ਏਡੀ ਵੱਢੀ ਕਰ ਦਿੱਤੀ ਆ ਜਿਹਦੇ ਨਾਲ ਮੈਂ ਸਮਝ ਰਹਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋਗੇ ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ ਹੋਰ ਵੀ ਰਛਿਆ ਸੀ ਪਾਰਟੀਆਂ ਨੇ ਕਲ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ 11ਵੀਂ ਵਾਰ ਪ੍ਰੋਲ ਤੇ ਜਾਂ ਜਿਹੜੀ ਫਰਲੋ ਮਿਲੀ ਹੋਵੇ ਸੋ ਇਹ ਹੈ ਤਾਂ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਮਮਕਨ ਹੈ ਬੀਜੇਪੀ ਹੈ ਤਾਂ ਮਮਕਨ ਹੈ ਇਹ ਸਾਰਾ ਕੁਝ ਕੀਤਾ ਗਿਆ ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ 5 ਤਰੀਕ ਨੂੰ ਜਿਹੜਾ ਸਿੱਖ ਆਵਾਮ ਹੈ ਤੇ ਮਾਨਵਤਾ ਦੇ ਭਲੇ ਲਈ ਮਨੁੱਖੀਅਤ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ ਇਹ ਬਹੁਤ ਵੱਡਾ ਫਤਵਾ ਦੇਣਗੇ ਜੀਦੀ ਜੀਦੀ ਗੂੰਜ ਜਿਹੜੀ ਆ ਇਹਨਾਂ ਨੂੰ ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਭਰ ਇਹ ਯਾਦ ਰੱਖ